ਪੂਰੀ ਸੜਕਾਂ ਦੀ ਆਵਾਜਾਈ ਜਿਹੜੇ ਕਰੇ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ 50 ਜਗ੍ਹਾ ਜਿਵੇਂ ਬੰਦੀਆਂ ਵੱਲੋਂ ਸਹਾਸਥਨ ਦਾ ਗਰੀਬਿੰਦਰਾ ਵਾਲਿਆਂ ਨੇ ਕਰ ਕਰਤਾ ਲਾਣ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਤੁਹਾਨੂੰ ਕਹਿ ਸਾਡੀ ਲਗਭਗ ਸਾਰੀਆਂ ਥਿੜਕਾ ਕਿਸੇ ਜਿਆਦਾ ਤੋਂ ਬੰਦਿਆ ਦੇ ਗਿਆ ਸੱਚ ਬਤਾਵਾ ਤਜੀ ਤੁਹਾਡੇ ਨਾਲ ਇਸ ਗੱਲ ਕਰ ਲਿਆ ਜੋ ਤੁਹਾਨੂੰ ਮਿਲਿਆ ਦੋਤੀਆਂ ਨੇ ਕਿਹਾ ਅਸੀਂ ਇਸ ਵੇਲੇ ਬੁੱਧ ਨਹੀਂ ਪਾਵਾਂਗੇ ਕਿਸਾਨ ਤਸਵੀਰਾਂ ਬੁੱਧ ਲੈ ਕੇ ਇਸ ਵੇਲੇ ਨਹੀਂ ਹਰਾਂਦੀ ਸ਼ਾਮ ਬਣਾਇਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਉਂਦਾ ਜੀ ਸ਼ਾਮ ਨੂੰ ਸਬਜ਼ੀ ਤੇਰੀ ਸਾਹਮਣੂ ਮੁਰ ਕੇ ਸਬਜ਼ੀਆ ਮੇਰੇ ਬੋਲਣ ਦੇ ਬੋਲਣ ਸੱਚੀ ਸਾਥ ਨਹੀਂ ਗੀ ਮਰਨਾ ਦਾ ਮੁਕੰਮਲ ਬੰਦਰ ਹੋਗਾ ਕਿਹਦੇ ਨਾਲ ਸੇਠੇ ਆਪਾਂ ਪ੍ਰੋਗਰਾਮ ਕਰਨੇ ਆ ਸੀ ਮੈਂ ਲੋਡ ਦੇਖੋ ਇੱਕ ਤਾਂ ਵਿਆਸ ਸੇ ਬੈਠੀ ਸਰੰਤ ਉਹਦੇ ਜਾਮ ਹੋਊਗਾ ਇੱਕ ਅਰਗੇਨਗਲ ਚੁਲੇ ਬੰਦੇ ਐਕਸਟ੍ਰਮ ਤੇ ਤਾਂ ਉੱਥੇ ਜਾਮ ਹੋਊਗਾ ਇੱਕ ਟੋਲ ਪਲਾza ਮੰਨਾ ਵਾਲਾ ਉੱਥੇ ਜਾਮ ਹੋਊਗਾ ਇੱਕ ਗੋਲਡਨ ਜੇ ਜਾਮ ਹੋਊਗਾ ਇਹਦੋਂ ਕਾ ਐਸੀ ਸੜਕ ਨੇ ਕਿ ਆਪਾਂ ਜਾਈਏ ਪ੍ਰੇਟਾਰੀ ਨੂੰ ਤੇ ਟੋਲ ਪਲਾza ਸ਼ਿਗਨ ਉੱਥੇ ਜਾਮ ਹੋਊਗਾ ਸਾਡਾ ਇਹਦੋਂ ਕਹਾ ਜੇ ਉਦੋਂ ਹੀ ਗੱਲ ਕਰੀਏ ਉਹ ਮੈਕਾ ਚੌਂਕ ਦੇ ਵਿੱਚ ਜਾਮ ਹੋਊਗਾ ਇਹੋ ਦਾ ਖਜਾਲਾ ਅਪਸਨ ਦਾ ਉੱਥੇ ਜਾਮ ਅਪਸਨ ਦਾ ਸਾਡੇ ਵਾਲੋ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਤੂ ਨੰਗਲ ਟੋਲਪਲਾ ਜਾਮ ਹੋਊ ਉੱਥੇ ਵੀ ਜਾਮ ਹੋਊਗਾ ਉਸੇ ਸੜਕ ਤੇ ਔਰ ਜਿਹੜੀ ਜੰਪੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲੀ ਜਾ ਕੀ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਲ ਕਰੀ ਲੈਣ ਆ ਉੱਥੇ ਪਿੰਡ ਬਧੇਰ ਚਲਾਣਾ ਕੇ ਸੜਕ ਤੇ ਰੇਲ ਵੀ ਜਾਮ ਹੋਊਗੀ ਕੋਸੀ ਜਾਮ ਕਰਾਂਗੇ ਇਹ ਤੋਂ ਬਾਅਦ ਨਹੀਂ ਦਮਦਾਸੜੀ ਆ ਗੱਗੂਵਾਲ ਵੀ ਜਾਮ ਹੋਊਗਾ ਗੁਜਰਪੁਰਾ ਪਿੰਡਾਂ ਉਹਦੀ ਮੇਨ ਵੀ ਉਸੇ ਵੀ ਜਾਮ ਹੋਊ ਚਮਿਆਰੀ ਵੀ ਜਾਮ ਹੋਊ ਅਜ ਨਾਲ ਆ ਮੇਨ ਟੋਪ ਜਾਮ ਰਹੂਗਾ ਇਹ ਤੋਂ ਬਾਅਦ ਜੋ ਇੱਥੇ ਰਾਮਤੀ ਸਰਾਫ ਦਿੱਤੇ ਵਿੱਚ ਮੇਨ ਜਾਮ ਹੋਊਗਾ ਇਹ ਤੋਂ ਬਾਅਦ ਲਗਭਗ ਇਹ ਇੱਥੇ ਹੋ ਗਿਆ ਕਿ ਗੁਰੂ ਕਾ ਬਾਗ ਏਰੀਆ ਚ ਵੀ ਆਪਾਂ ਬਸ਼ੋਵਾ ਇਹ ਕਹਿ ਗਿਆ ਫਤਿਹਗੜ ਚ ਨਾ ਰੋ ਉੱਥੇ ਵੀ ਜਾਮ ਲੱਗੂਗਾ ਇਰਤੂਲੇ ਪਾਸੇ ਜਿਹੜੀ ਤਰਨਤਾਰਨ ਨੂੰ ਮੇਨ ਰੂਟ ਜਾਰੀਆ ਬਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਊਗਾ ਇੱਧਰ ਅੰਮ੍ਰਿਤਸਰ ਤੋਂ ਤਰਨਤਾਰਨ ਜਾ ਰਹੇ ਆ ਚੱਬਾ ਪਿੰਡ ਲਾ ਕੇ ਜਾਮ ਹੋਊਗਾ ਇੱਧਰੋਂ ਚਬਾਲ ਰੋਡ ਤੇ ਵੀ ਜਾਮ ਹੋਊਗਾ ਲਗਭਗ ਮੈਂ ਅਨੇਕਾ ਕਹਿ ਲਵਾਂ ਵੀ ਮੈਂ ਗਿਣ ਕੇ ਬਾਅਦ ਦੱਸੂਗਾ ਵੀ 30 40 ਛੜਕਾਂ ਤੇ ਜਾਮ ਉੱਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਬਟਾਲਾ ਕੋਮਾ ਬਡਾਲਾ ਪਿੰਡ ਆ ਉੱਥੇ ਜਾਮ ਹੋਊਗਾ ਅਰੇ ਦੂ ਕਹਾ ਮਜੀਠਾ ਟੱਪ ਕੇ ਨੰਗਲਪਨਮਾ ਉਥੇ ਵੀ ਜਾਮ ਹੋਊਗਾ ਉਹ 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 ਮੈਨੂੰ ਲੱਗਦਾ ਇਹੋਗਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ ਲਗਭਗ 30 40 ਛੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੁਆਪੁਰਮਾ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੱਭੂਪਾਟਰ ਹਰਿਆਣਾ ਤੇ ਆਜੂ ਉਧਰਲੇ ਪਾਸੇ ਪਤਕੂਲਾ ਕੱਟਾਂਗੇ ਇੱਧਰ ਆ ਰਿਹਾ ਰਸਤਾ ਇਧਰੋਂ ਕੱਟਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੜਨ ਉਹ ਬਾਹਰੋਂ ਕੋਈ ਗੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਹਾਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬਿੰਦੂ ਆ ਜਿਹੜੀ ਮੈਡੀਕਲ ਸੇਵਾ ਬਾ ਉਹ ਬਹਾਲ ਰਹੂਗੀ ਇਹ ਤੋਂ ਘਾ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ੱਟਾਂਗੇ ਜਿਹੜੇ 에어ਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਿਆ ਕਿਸੇ ਮੁੰਡੇ ਨੂੰ ਇਹ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਟੱਕਰ ਆ ਰਹੀ ਹੈਗੀਆ ਡਾਪਲ ਤੋਂ ਉਧਰ ਵੇਦਕਦਾਰੇ ਬੰਦ ਹੈਗੇ ਫਿਰ ਵੀ ਜੇ ਹੋਊਗੀ ਉਹਦਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਟਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਹੈ ਜਿਹਨੇ ਧਾਰਮਿਕ ਪ੍ਰਚਾਰ ਰੱਖਿਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਵਿੱਚ ਸ਼ਾਮਲ ਹੋਣ ਉਹਨੂੰ ਕਹਾ ਜਿਹੜੇ ਆਪਣੀ ਗਾਇਕਾ ਲੋਕਾਇਕ ਪੰਜਾਬੀ ਗਾਇਕਾ ਬੜੀ سپورਟ ਕਰ ਰਹੇ ਉਹ ਸਾਡਾ ਹਮਾਇਤ ਕਰ ਰਹੇ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਨੌਟਿਸਮੈਂਟ ਕਰਨੇ ਕਿ ਦੁਕਾਨਾਂ ਤੇ ਸਪੋਰਟਸ ਕਲੱਬ ਆ ਉਹ ਸਹਜੋ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅਟਟ ਦੇ ਨਾਲ ਇਹਨੂੰ ਰਾਈਟ ਉਹਨਾਂ ਕੋਲੋਂ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਇਹਨੂੰ ਸਹਜੋ ਬਹੁਤ ਜ਼ਿਆਦਾ ਵੇਖੋ ਇੰਨਾ ਕਿਹਦਾ ਆਸਮਾਨੀ ਹੈ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਵੀ ਹਮਲਾ ਕੱਲਾ ਕਿਸਾਨ ਮਜੂਦ ਤੇ ਨਹੀਂ ਹੈ ਜੇ ਇਹੇ ਮਾਰ ਕੇ ਖੇਤੀਦਾਰ ਖੇਤੀ ਦੇ ਆਧਾਰ ਤੇ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਸਾਰੇ ਮਾਰੇ ਜਾਣਗੇ ਤੋਂ ਵਿਆਪਕ ਰੂਪ ਵਿੱਚ ਜ਼ਬਰਦਸਤ ਮਿਲ ਰਿਹਾ ਕੋਈ ਨੋਟ ਕਰਨ ਦਾ ਕੋਈ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਪੂਰਕੇ ਸਹਿਯੋਗ ਕਰ ਰਹੀਆਂ ਮੈਨੂੰ ਲੱਗਾ ਮੁਕੰਮਲ ਬੰਦ ਹੋਗਾ ਸਵੈ ਇਛਾ ਦਿਨਾ ਉਹ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਕਿੰਨੇ ਤੋਂ ਕਿੰਨੇ ਟਾਈਮਿੰਗਸ ਕੀ ਹੈ ਜੀ ਲਗਾਤਾਰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਹਾਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ ਨੂੰ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਡੁਲਟਾਉਣਾ ਚਾਹੁੰਦੇ ਨੇ ਅਦਾਲਤਾਂ ਦੇ ਮੋਢੇ ਤੇ ਰੱਖ ਕੇ ਜੋ ਉਹਨਾਂ ਦੇ ਮਨਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਵੱਢਣੀ ਕੀ ਦੇ ਕੇਂਦਰ ਪੰਜਾਬ ਤੋਂ ਆਡਰ ਪਾਉਣ ਵਾਲੀਆਂ ਸੁਗਾ ਨੇ ਦੋ ਦਰਮਿਆਨਾ ਕਹਿੰਦੇ ਵੀ ਆਪਾਂ ਕੇਦੀ ਪਸਾਨ ਹੈ ਨਹੀਂ ਉਹ ਗੱਲਾਂ ਗੱਲਾਂ ਕੀਤੇ ਕੁਝ ਨਹੀਂ ਹੁੰਦਾ ਜੀ ਕੇ ਲੋ ਪਸਾਨ ਹੈ ਜਿਹੜੇ ਇੱਧਰ ਭੱਜਦੇ ਆ ਚਲੋ ਖਨੋਰੀ ਬਟਰ ਹੱਕ ਕਰਨਾ ਦਾ ਚਲੇ ਜਾਂਦੇ ਮੈਨੀਆਂ ਲਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਐਮ ਐਲ ਏ ਲੈ ਕੇ ਕਿਉਂ ਪੀ ਪੀਓ ਮੋਫਿਸ ਬੈਠੇ ਨਾ ਜਾ ਕੇ ਪ੍ਰਧਾਨ ਮੰਤਰੀ ਦੇ ਦਬਾਅ ਪਾਉਣ ਤੇ ਸਾਡੀਆਂ ਮੰਗਾਂ ਮੰਨੀਆਂ ਜਾਂਦੇ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਵੀ ਡੱਲੇਵਾਲ ਸਾਹਿਬ ਦੇ ਜੇ ਮਾਰ ਮੰਨ ਲਓ 1921 ਹੁੰਦੀ ਹੈ ਉਹਨਾਂ ਦੇ ਸਰੀਰ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹਾਲਾਤਾਂ ਦੇ ਨਾਲ ਭੁਗਤਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੁਝ ਤੇ ਉਹ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਹੋ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਠੀਕ ਹੈ ਪੰਜਾਬੀ ਬੜੇ ਪੀਸਫੁਲ ਯਾ ਸ਼ਾਂਤ ਮੀ ਜਾਂ ਬਾਈਪਲ ਕਲਾਂ ਗੋਲੀकांड ਹੋਇਆ ਸਭ ਤੋਂ ਵੱਡਾ ਸਿਕਨ ਉਹ ਆਪਣੇ ਰੋਸ ਵੀ ਜ਼ਾਹਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਨ ਵਾਲੀ ਸਰਕਾਰ ਦੇ ਹੁੰਦੇ ਆ ਉਹ ਬੜੇ-ਬੜੇ ਪ੍ਰੋਟੈਸਟ ਹੋਇਆ ਕੋਚੀ ਵੀ ਹੋ ਪੰਜਾਬ ਨੇ ਸ਼ਾਂਤਮਈ ਰਹਿਣਾ ਉਹਨੂੰ ਡੈਮੋਕਰੇਟਿਕ ਤਰੀਕੇ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦੇਖ ਰਹੀ ਆ ਜੇ ਡੱਲੇয়াল ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਫਿਕਰ ਪਰ ਐਸਕੇਮ ਨੇ ਤੁਹਾਨੂੰ ਕਿਉਂ ਸਮਰਥਨ ਨਹੀਂ ਦਿੱਤਾ ਦੋਵੇਂ ਦੋਵੇਂ ਫੋਰਮਾਂ ਤੋਂ ਗੱਲਾਂ ਮੈਂ ਇਹ ਨਹੀਂ ਕਹਿੰਦਾ ਇਹ ਤਾਂ ਐਸਕੇਮ ਦੱਸ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਕੱਢੇ ਬੰਦੀਆਂ ਜਿਹੜੀਆਂ ਵਾ ਉਹ ਨਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਨੇ ਤੇ ਡਾਕਟਰ ਮਨਮੋਹਨ ਸਿੰਘ ਕੱਲ ਜਿਹੜੇ ਚਲੇ ਗਏ ਨੇ ਭਾਰਤ ਦੇ ਪ੍ਰਧਾਨ ਮੰਤਰੀ ਸਾਡੇ ਪ੍ਰਧਾਨ ਮੰਤਰੀ ਰਹੇ ਸਾਬਕਾ ਡਾਕਟਰ ਮਨਮੋਹਨ ਸਿੰਘ ਸਾਡੇ ਤੋਂ ਜੁਦਾ ਹੋ ਗਿਆ ਔਰ ਉਹਨਾਂ ਨੇ ਆਪਣੇ ਘਰ ਕੱਲ ਵਿੱਚ ਚਲੋ ਐਜੇ ਮੰਨੋ ਕਿ ਕੋਈ ਵੀ ਬੰਦਾ ਇਥੇ ਜਾਂਦਾ ਹੈਗਾ ਸਾਡੀਆਂ ਸਵੇਦਨਾਵਾਂ ਉਹਨਾਂ ਦੇ ਨਾਲ ਕਿਸੇ ਦੇ ਵਿੱਚ ਸਾਡੇ ਜੰਮਣੇ ਮਰਨੇ ਪੰਜਾਬੀਆਂ ਦੇ ਸਾਂਝੇ ਆ ਉਹ ਸਾਨੂੰ ਅਫਸੋਸ ਹੈ ਉਹ ਚਲੇ ਗਏ ਉਹਨਾਂ ਨੇ ਦੇਸ਼ ਲਈ ਜੋ ਵੀ ਕੀਤਾ ਦੇਸ਼ ਯਾਦ ਕਰ ਇੱਕ ਕੇਂਦਰ ਸਰਕਾਰ ਵੱਲੋਂ ਨਵਾਂ ਖਰੜਾ ਆਇਆ ਮਾਰਕੀਟ ਕਮੇਟੀਆਂ ਨੂੰ ਲੈ ਕੇ ਤੇ ਉਹਦੇ ਵਿੱਚ ਅੜਤੀਆਂ ਨੇ ਜਿਹੜਾ ਉਹਨੂੰ ਨਹੀਂ ਕੀਤਾ ਉਹਨੂੰ ਕਿਦਾਂ ਦੇਖਦੇ ਹੋ ਕੀ ਆ ਉਹ ਖਰੜੇ ਬਲਕਿ ਉਹ ਖਰੜਾ ਤਿੰਨ ਕਾਲੇ ਕਾਨੂੰਨੀ ਆ ਜਿਹੜਾ ਨਵਾਂ ਮਾਰਕੀਟਿੰਗ ਵਾਸਤੇ ਹੋ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਕੰਟੈਕਟ ਫਾਰਮਿੰਗ ਲੈ ਕੇ ਉਹਨਾਂ ਅਸੀਂ ਰੱਦ ਕਰਤਾ ਦੋਵਾਂ ਬੋਰਡ ਮੰਤਰੀ ਵੀ ਭਗਵੰਤ ਸਿੰਘ ਮਾਨ ਸਰਕਾਰ ਵਿਧਾਨ ਸਭਾ ਦਾ ਅਜਲਾ ਸਰਦ ਇਹੋ ਖਲੜੇ ਨੂੰ ਰੱਦ ਕਰੇ ਔਰ ਇਹ ਤੋਂ ਕਹਾ ਜਿਹੜੀਆਂ ਸਾਡੀਆਂ ਮੰਗਾਂ ਉਹਦੇ ਹੱਕ ਵਿੱਚ ਮਤਾ ਪਾਸ ਕਰੇ ਸੀ ਪਹਿਲੋਂ ਰੱਦ ਕਰ ਦਿਓ ਧੰਨਵਾਦ ਤੁਹਾਨੂੰ ਇਹ ਕਿੰਨੀਆਂ ਬਿਜ਼ਨਸ ਫੋਰਮ ਜਿਹੜੀਆਂ ਹੈਗੀਆਂ ਕਿਉਂਕਿ ਗੱਲ ਜਿਹੜੀਆਂ ਜਿਹੜਾ ਵੱਡਾ ਬੰਦ ਆ ਕਾਫੀ ਕਿਉਂਕਿ ਸੜਕਾਂ ਵੀ ਬੰਦ ਆ ਕਿ ਕੱਲੀਆਂ ਰੇਲਾਂ ਜਾਮ ਹੁੰਦੀਆਂ ਕੱਲ ਸੜਕਾਂ ਵੀ ਬੰਦ ਨੇ ਹਾਂ ਦੇਖੋ ਜਿੰਨੇ ਵੀ ਜਿੰਨੇ ਵੀ ਵਪਾਰ ਮੰਡਲ ਦੇ ਆ ਗਾਰੇ ਆ तकरीबन ਮੇਰੀ ਵਟਸਐਪ ਤੇ ਮੇਰੇ ਮੋਰਚੇ ਦੀ ਵਟਸਐਪ ਤੇ ਐਸਕੇਮ ਦੇ ਵਟਸਐਪ ਤੇ ਕਟੋ ਕਰਨ 15 20 ਸ਼ਾਰਾ ਤੋਂ ਉਹਨਾਂ ਦੇ ਪ੍ਰੈਸ਼ਰ ਆਏ ਹੋਏ ਬਹੁਤ ਸਾਰਿਆਂ ਦੇ ਕਿ ਅਸੀਂ ਟੋਡੇ ਨਹੀਂ